ਲੋ ਜੀ, ਕਿਸਾਨਾਂ ਲਈ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਦੱਸਦੀ ਹੈ ਕਿ ਕਿਸਾਨਾਂ ਨੂੰ ਜਿਹੜਾ ਸਰਕਾਰ ਨੇ ਨਵੇਂ ਸਾਲ ਤੋਂ ਪਹਿਲਾਂ ਹੀ ਇੱਕ ਵੱਡਾ ਤੋਹਫਾ ਦੇ ਦਿੱਤਾ। ਉਹ ਤੋਹਫਾ ਸੁਣ ਕੇ ਕਿਸਾਨ ਬਾਗੋ ਬਾਗ ਹੋ ਜਾਣਗੇ। ਦੱਸ ਦਈਏ ਕਿ ਕਿਸਾਨਾਂ ਨੂੰ ਨਵੇਂ ਸਾਲ ਤੋਂ ਪਹਿਲਾਂ ਇੱਕ ਮਹੱਤਵਪੂਰਨ, ਬਹੁਤ ਵਧੀਆ ਸਰਕਾਰ ਨੇ ਤੋਹਫਾ ਦੇ ਦਿੱਤਾ ਗਿਆ। ਤਾਂ ਤੋਹਫਾ ਕਿਹੜੇ ਕਿਸਾਨਾਂ ਨੂੰ ਮਿਲਿਆ, ਕਿਹੜੇ ਸੂਬੇ ਦੇ ਕਿਸਾਨਾਂ ਨੂੰ ਮਿਲਿਆ, ਇਹ ਵੀ ਤੁਹਾਨੂੰ ਦੱਸਦੇ ਹਾਂ। ਮੱਧ ਪ੍ਰਦੇਸ਼ ਦੇ ਕਿਸਾਨਾਂ ਨੂੰ ਨਵੇਂ ਸਾਲ ਤੋਂ ਪਹਿਲਾਂ ਇੱਕ ਮਹੱਤਵਪੂਰਨ ਤੋਹਫਾ ਮਿਲਿਆ। ਸੂਬੇ ਦੇ ਯੋਗ ਕਿਸਾਨਾਂ ਨੂੰ ਹੁਣ ਪ੍ਰਧਾਨ ਮੰਤਰੀ ਕ੍ਰਿਸ਼ੀ ਮਿੱਤਰ ਸੂਰਿਆ ਯੋਜਨਾ ਦੇ ਤਹਿਤ ਨੱਬੇ ਪਰਸੈਂਟ ਸਬਸਿਡੀ ਤੇ ਸੋਲਰ ਪੰਪ ਲਗਾਉਣ ਦਾ ਲਾਭ ਜਿਹੜਾ ਉਹ ਮਿਲੇਗਾ। ਇਸ ਯੋਜਨਾ ਦਾ ਉਦੇਸ਼ ਕਿਸਾਨਾਂ ਨੂੰ ਕਿਫਾਇਤੀ ਤੇ ਭਰੋਸੇਮੰਦ ਸਿੰਚਾਈ ਸਹੂਲਤਾਂ ਪ੍ਰਦਾਨ ਕਰਨਾ, ਉਹਨਾਂ ਨੂੰ ਬਿਜਲੀ ਦੇ ਬਿੱਲਾਂ ਤੇ ਅਸਥਾਈ ਬਿਜਲੀ ਕੁਨੈਕਸ਼ਨਾਂ ਦੀਆਂ ਪਰੇਸ਼ਾਨੀਆਂ ਯਾਨੀ ਕਿ ਕਠਿਨਾਈਆਂ ਤੋਂ ਮੁਕਤ ਕਰਨਾ। ਕਿਸਾਨ ਪੋਰਟਲ ਰਾਹੀਂ ਆਨਲਾਈਨ ਅਰਜ਼ੀ ਦੇ ਕੇ ਸੋਲਰ ਪੰਪਾਂ ਲਈ ਅਰਜ਼ੀ ਦੇ ਸਕਦੇ ਨੇ। ਇਹ ਯੋਜਨਾ ਪ੍ਰਧਾਨ ਮੰਤਰੀ ਕਿਸਾਨ ਊਰਜਾ ਸੁਰੱਖਿਆ ਏਵਮ ਉત્ਥਾਨ ਮਹਾਅਭਿਆਨ ਦੇ ਅਨੁਸਾਰ ਆ। ਇਸ ਯੋਜਨਾ ਦੇ ਤਹਿਤ ਕਿਸਾਨਾਂ ਨੂੰ ਸੂਰਜੀ ਊਰਜਾ ਨਾਲ ਚੱਲਣ ਵਾਲੇ ਪੰਪ ਤੇ ਜ਼ਰੂਰੀ ਉਪਕਰਨ ਪ੍ਰਦਾਨ ਕੀਤੇ ਜਾਣਗੇ। ਇਸ ਨਾਲ ਉਹਨਾਂ ਦੀ ਬਿਜਲੀ ਦੀ ਲਾਗਤ ਘਟ ਜਾਵੇਗੀ ਤੇ ਉਹਨਾਂ ਨੂੰ ਸਿੰਚਾਈ ਲਈ ਨਿਰੰਤਰ ਤੇ ਨਿਰਵਿਘਨ ਬਿਜਲੀ ਮਿਲੇਗੀ। ਹੁਣ ਕਿਸਾਨਾਂ ਨੂੰ ਸਿੰਚਾਈ ਪੰਪ ਲਗਾਉਣ ਲਈ ਵੱਡੀ ਰਕਮ ਖਰਚ ਨਹੀਂ ਕਰਨੀ ਪਵੇਗੀ। ਜੇਕਰ ਕੋਈ ਕਿਸਾਨ ਦੋ ਲੱਖ ਰੁਪਏ ਦਾ ਸੋਲਰ ਪੰਪ ਲਗਾਉਣਾ ਚਾਹੁੰਦਾ ਤਾਂ ਉਹਨਾਂ ਨੂੰ ਆਪਣੀ ਜੇਬ ਵਿੱਚੋਂ ਲਗਭਗ ਪੰਦਰਾਂ ਹਜ਼ਾਰ ਰੁਪਏ ਖਰਚ ਕਰਨੇ ਪੈਣਗੇ। ਬਾਕੀ ਇੱਕ ਲੱਖ ਪਚਾਸੀ ਹਜ਼ਾਰ ਸਰਕਾਰ ਦੇ ਵੱਲੋਂ ਸਬਸਿਡੀ ਵਜੋਂ ਦਿੱਤੇ ਜਾਣਗੇ। ਸੋਲਰ ਪੰਪ ਸਥਾਪਨਾ ਦੇ ਇੰਚਾਰਜ ਹਰਵੰਸ ਪਾਂਡੇ ਦੀਪਕ ਨੇ ਲੋਕਲ ਅਠਾਰਾਂ ਨੂੰ ਜਿਹੜਾ ਉਹ ਦੱਸਿਆ ਕਿ ਇਹ ਸਕੀਮ ਕੁੱਲ ਨੱਬੇ ਪਰਸੈਂਟ ਸਬਸਿਡੀ ਪ੍ਰਦਾਨ ਕਰਦੀ ਹੈ, ਜਿਸ ਵਿੱਚ ਕੇਂਦਰ ਸਰਕਾਰ ਪੰਜਾਹ ਪਰਸੈਂਟ ਤੇ ਸੂਬਾ ਸਰਕਾਰ ਚਾਲੀ ਪਰਸੈਂਟ ਯੋਗਦਾਨ ਪਾਉਂਦੀ ਆ। ਕਿਸਾਨਾਂ ਨੂੰ ਸਿਰਫ ਦਸ ਪਰਸੈਂਟ ਦਾ ਯੋਗਦਾਨ ਪਾਉਣਾ ਪਵੇਗਾ। ਇਸ ਰਕਮ ਦੇ ਵਿੱਚ ਮੋਟਰ, ਪਾਈਪ, ਸੋਲਰ ਪੈਨਲ ਤੇ ਕੰਟਰੋਲਰ ਵਰਗੇ ਸਾਰੇ ਜ਼ਰੂਰੀ ਉਪਕਰਨ ਸ਼ਾਮਲ ਨੇ। ਸੂਬਾ ਸਰਕਾਰ ਪੰਜ ਐਚਪੀ ਤੋਂ ਦਸ ਐਚਪੀ ਤੱਕ ਦੇ ਸੋਲਰ ਪੰਪ ਪ੍ਰਦਾਨ ਕਰ ਰਹੀ ਹੈ। ਸਿਰਫ ਇਹਨਾਂ ਨੂੰ ਹੀ ਲਾਭ ਹੋਵੇਗਾ। ਇਹ ਯੋਜਨਾ ਉਹਨਾਂ ਕਿਸਾਨਾਂ ਨੂੰ ਲਾਭ ਪਹੁੰਚਾਏਗੀ ਜਿਨ੍ਹਾਂ ਕੋਲ ਅਸਥਾਈ ਜਾਂ ਕੋਈ ਬਿਜਲੀ ਕੁਨੈਕਸ਼ਨ ਨਹੀਂ। ਹਾਲਾਂਕਿ ਸੋਲਰ ਪੰਪਾਂ ਲਈ ਕਿਸਾਨਾਂ ਦੀ ਜ਼ਮੀਨ ਤੇ ਪਾਣੀ ਦਾ ਸਰੋਤ ਹੋਣਾ ਬਹੁਤ ਜ਼ਿਆਦਾ ਲਾਜ਼ਮੀ ਹੋ ਜਾਂਦਾ।